NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆ ਗਿਆ ਜੀ।
ਆ ਗਿਆ, ਆ ਗਿਆ।
ਵਿਹੜੇ, ਅੱਜ ਮਾਹੀ ਆਇਆ ਸਾਡੇ
ਅੱਜ ਕੋਈ ਆਇਆ।
ਵਿਹੜੇ ਵਿੱਚ ਮੰਜਾ ਡਾਹਿਆ।
ਅੱਛਾ।
ਵਿਹੜੇ ਵਿੱਚ ਮੰਜਾ ਡਾਹਿਆ, ਮਾਹੀ ਨੇ ਕੋਲ ਬਿਠਾਇਆ, ਮੁੱਕ ਗਏ ਸਾਰੇ ਝਗੜੇ ਆਇਆ, ਆਇਆ ਸਾਡੇ
ਝਗੜੇ ਝੇੜੇ। ਸਾਡੇ ਵਿਹੜੇ।
ਹਾਂ। ਚੜ੍ਹ ਕੇ ਘਟਾਂ ਕਾਲੀਆਂ ਛਾਈਆਂ, ਮੋਰਾਂ ਵੀ ਪੈਲਾਂ ਪਾਈਆਂ।
ਹੂੰ।
ਚੜ੍ਹ ਕੇ ਘਟਾਂ ਕਾਲੀਆਂ ਛਾਈਆਂ, ਮੋਰਾਂ ਵੀ ਪੈਲਾਂ ਪਾਈਆਂ, ਮੈਂ ਵਾਂਗ ਹੋ ਗਈ ਸ਼ਦਾਈਆਂ, ਜਦੋਂ ਬੱਦਲਾਂ ਮਾਰੇ ਗੇੜੇ, ਅੱਜ ਕੋਈ ਆਇਆ, ਆਇਆ ਸਾਡੇ ਤੇ ਸਾਵਣ ਨੇ ਰੌਣਕਾਂ ਲਾਈਆਂ, ਵਿਛੜੀਆਂ ਸਹੇਲੀਆਂ ਮਿਲਾਈਆਂ, ਮਨ ਵਿੱਚ ਖੁਸ਼ੀਆਂ ਛਾਈਆਂ, ਜਦੋਂ ਪੀਂਘਾਂ ਚੜ੍ਹਾਈਆਂ, ਕੋਈ ਨਾ ਹੁਣ ਆਵੇ ਨੇੜੇ, ਅੱਜ ਕੋਈ ਆਇਆ, ਆਇਆ ਸਾਡੇ ਆਈਆਂ ਚਾਚੀਆਂ ਤਾਈਆਂ, ਆਈਆਂ ਚਾਚੀਆਂ ਤਾਈਆਂ, ਨੱਚੀਆਂ ਭੈਣਾਂ ਤੇ ਭਰਜਾਈਆਂ, ਖੂਬ ਰੌਣਕਾਂ ਲਾਈਆਂ।
ਸਾਡੇ ਵਿਹੜੇ। ਹੂੰ। ਸਾਡੇ ਵਿਹੜੇ। ਹੂੰ। ਹੂੰ।
ਬੀਨਾ ਸ਼ਰਮਾ ਵੱਲੋਂ ਸਾਵਣ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ।
ਵਧਾਈਆਂ।
ਜੀ ਆਇਆਂ ਹਾਂ ਕਹਿੰਦੇ ਇੱਥੇ ਆਏ ਜਿਹੜੇ ਅੱਜ ਕੋਈ।
ਹੂੰ।
ਮਾਸਾ ਨਹੀਂ ਮਗਰੂਰੀ ਕੀਤੀ, ਤੂੰ ਕਿਉਂ ਮੇਥੋਂ ਦੂਰੀ ਕੀਤੀ?
ਕਿਉਂ ਕੀਤੀ?
ਮਾਸਾ ਨਹੀਂ ਮਗਰੂਰੀ ਕੀਤੀ, ਤੂੰ ਕਿਉਂ ਮੇਥੋਂ ਦੂਰੀ ਕੀਤੀ? ਤੇਰੇ ਪੈਰਾਂ ਦੀ ਮੈਂ ਮਿੱਟੀ, ਚੁੰਮ ਚੁੰਮ ਕੇ ਕਸਤੂਰੀ ਕੀਤੀ।
ਕਸਤੂਰੀ ਕੀਤੀ। ਕਿਆ ਬਾਤ ਹੈ।
ਜੀ ਮਾਰ ਗਿਆ ਏ ਔਰ ਖੌਰੇ ਕਿਹੜੇ ਪਾਰ ਗਿਆ ਏ।
ਪਾਰ ਗਿਆ।
ਸਾਡੇ ਨਾਲ ਕੀ ਕੀ ਹੈ ਬੀਤੀ, ਤੂੰ ਕਿਹੜਾ ਕੋਈ ਚੰਗੀ ਕੀਤੀ।
ਚੰਗੀ ਕੀਤੀ।
ਬਸ ਮੈਂ ਇੰਨਾ ਕੁ ਸੁਣਾ ਫਿਰ ਮੂਡ।
महफिल में बहार आ गई।
बहार आ गई।
ढूंढते हैं सभी ये मेरे भाई, आपको खुदा बुला गई।
ਵਾਹ ਜੀ ਵਾਹ।
ਸਾਰਾ ਘੁੰਮ ਕੇ ਮੈਂ ਜੱਗ ਦੇਖਿਆ, ਹੋ ਨਜ਼ਰ ਨਾ ਆਇਆ ਕਿਧਰੇ, ਤੁਹਾਡੀ ਅੱਖੀਆਂ ਚੋਂ ਰੱਬ ਦੇਖਿਆ, ਹਾਏ, ਤੁਹਾਡੀ ਅੱਖੀਆਂ ਚੋਂ ਰੱਬ ਦੇਖਿਆ। ਸਾਨੂੰ ਲੱਗਦਾ ਏ ਕਿੰਨਾ ਤੂੰ ਪਿਆਰਾ,
ਹਾਂਜੀ, ਹਾਂਜੀ।
ਆਪਣੇ ਹੀ ਪੁੱਛ ਦਿਲ ਤੋਂ। ਸਾਨੂੰ ਲੱਗਦਾ ਏ ਕਿੰਨਾ ਤੂੰ ਪਿਆਰਾ, ਆਪਣੇ ਹੀ ਪੁੱਛ ਦਿਲ ਤੋਂ। ਕਿੰਨਾ ਚਾਹੁੰਦੇ ਆਂ ਤੈਨੂੰ ਅਸੀਂ ਦਿਲਦਾਰਾ, ਆਪਣੇ ਹੀ ਪੁੱਛ ਦਿਲ ਤੋਂ। ਪਰ ਦੋ ਦੋ ਸ਼ੇਰ ਲਾ ਕੇ ਹਾਜ਼ਰੀ ਲਾਈ।
ਇਸ਼ਕ ਕਮਾਉਣਾ ਸੌਖਾ ਨਹੀਂ, ਇਹ ਇਸ਼ਕ ਕਮਾਉਣਾ ਸੌਖਾ ਨਹੀਂ, ਕੋਈ ਵਿਰਲਾ ਇਸ਼ਕ ਕਮਾਉਂਦਾ ਏ। ਹਰ ਵੇਲੇ ਆਪਣੇ ਆਸ਼ਿਕ ਨੂੰ, ਹਰ ਵੇਲੇ ਆਪਣੇ ਆਸ਼ਿਕ ਨੂੰ ਉਹ ਅੱਖੀਆਂ ਸਾਹਮਣੇ ਚਾਹੁੰਦਾ ਏ। ਇਹ ਇਸ਼ਕ ਕਮਾਉਣਾ ਸੌਖਾ ਨਹੀਂ।
ਬੱਬੂ ਬਾਜਵਾ ਇਸ਼ਕ ਉਪਾਸ਼ਕਾਂ ਦਾ, ਬੱਬੂ ਬਾਜਵਾ ਇਸ਼ਕ ਉਪਾ- ਉਪਾਸ਼ਕਾਂ ਦਾ, ਮਾੜਾ ਹਾਲ ਹੁੰਦਾ ਬੈ ਸਮਝਾਉਂਦਾ ਏ।
ਵਾਹ। ਵਾਹ।
ਇਸ਼ਕ ਕਮਾਉਣਾ ਸੌਖਾ ਨਹੀਂ, ਕੋਈ ਵਿਰਲਾ ਇਸ਼ਕ ਕਮਾਉਂਦਾ ਏ।
ਇਹ ਸਾਡਾ ਗੀਤ ਨਾ ਰਿਕਾਰਡ ਵੀ ਹੋਇਆ ਤਾਂ ਵੀਡੀਓ
ਇਸ਼ਕ ਕਮਾਉਣਾ ਸੌਖਾ ਨਹੀਂ।
ਕਿਆ ਬਾਤ। ਉਹ ਲੱਭੇ ਕਿਤੇ ਹੋਰ ਸੱਜਣਾ, ਤੇਰੀ ਅੱਖੀਆਂ 'ਚ ਮੇਰਾ ਸਰਨਾਮਾ, ਤੂੰ ਲੱਭੇ ਕਿਤੇ ਹੋਰ ਸੱਜਣਾ। ਬਸ ਐਸੇ ਗੱਲੋਂ, ਬਸ ਐਸੇ ਗੱਲੋਂ, ਬਸ ਐਸੇ ਗੱਲੋਂ ਮਰਦੀ ਮੈਂ ਜਾਵਾਂ, ਤੂੰ ਲੱਭੇ ਕਿਤੇ ਹੋਰ ਸੱਜਣਾ।
ਹਾਂਜੀ।
ਮੈਨੂੰ ਚੂੜੀਆਂ ਚੜਾ ਦੇ ਚੰਨ ਵੇ,
ਹੂੰ
ਮੈਨੂੰ ਚੂੜੀਆਂ ਚੜਾ ਦੇ ਚੰਨ ਵੇ, ਮੈਂ ਛਣ ਛਣ ਕਰਦੀ ਫਿਰਾਂ। ਮੈਨੂੰ ਚੂੜੀਆਂ ਚੜਾ ਦੇ ਚੰਨ ਵੇ, ਮੈਂ ਛਣ ਛਣ ਕਰਦੀ ਫਿਰਾਂ।
ਕਿਆ ਬਾਤ।
ਬਸ ਇੱਕੋ ਮੇਰਾ ਕਹਿਣਾ ਮੰਨ ਵੇ,
ਹੂੰ ਹਾਏ।
ਬਸ ਇੱਕੋ ਮੇਰਾ ਕਹਿਣਾ ਮੰਨ ਵੇ, ਮੈਂ ਛਣ ਛਣ ਕਰਦੀ ਫਿਰਾਂ। ਮੈਨੂੰ ਚੂੜੀਆਂ।
ਹੂੰ।
ਲਾਲ ਲਾਲ ਚੂੜੀਆਂ ਪਰੀਤਾਂ ਪਾਉਣ ਗੂੜੀਆਂ, ਲਾਲ ਲਾਲ ਚੂੜੀਆਂ ਪਰੀਤਾਂ ਪਾਉਣ ਗੂੜੀਆਂ।
ਗੂੜੀਆਂ।
ਦੱਸ ਦੇ ਵੇ ਚੰਨਾ,
ਉਹ ਚੰਨਾ,
ਤੈਨੂੰ ਕੀ ਮਜਬੂਰੀਆਂ,
ਤੈਨੂੰ ਕੀ ਏ ਮਜਬੂਰੀਆਂ। ਲਾਲ ਲਾਲ ਚੂੜੀਆਂ ਪਰੀਤਾਂ ਪਾਉਣ ਗੂੜੀਆਂ, ਦੱਸ ਦੇ ਵੇ ਚੰਨਾ ਤੈਨੂੰ ਕੀ ਏ ਮਜਬੂਰੀਆਂ। ਨੱਕ ਲੌਂਗ ਨੱਕ ਨੂੰ ਕੜਾ ਦੇ ਚੰਨ ਵੇ,
ਆ ਗਿਆ।
ਹਾਏ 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 ਓਏ।
ਲੌਂਗ ਨੱਕ ਨੂੰ ਕੜਾ ਦੇ ਚੰਨ ਵੇ, ਸਹੇਲੀਆਂ ਨੂੰ ਦੱਸਦੀ ਫਿਰਾਂ।
ਵਾਹ ਜੀ ਵਾਹ।
ਮੈਨੂੰ ਚੂੜੀਆਂ।
ਹੂੰ।
ਚਲੋ ਸਮਝ।
ਸੋਹਣਿਆ ਵੇ ਮੈਨੂੰ ਤੇਰੀਆਂ ਉਡੀਕਾਂ,
ਤੇਰੀਆਂ ਰੀਤਾਂ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਸੋਹਣਿਆ ਵੇ ਮੈਨੂੰ ਤੇਰੀਆਂ ਉਡੀਕਾਂ, ਵੇ ਤੇਰੇ ਆਉਣ ਦੀਆਂ ਕਿੰਨੀ ਦੂਰ ਨੇ ਤਰੀਕਾਂ।
ਬਹੁਤ ਅੱਛੇ।
ਕਿਆ ਬਾਤ।
ਸੋਹਣਿਆ ਵੇ ਤੇਰੀਆਂ ਉਡੀਕਾਂ, ਵੇ ਤੇਰੇ ਆਉਣ ਦੀਆਂ ਕਿੰਨੀ ਦੂਰ ਨੇ ਤਰੀਕਾਂ, ਸੋਹਣਿਆ ਵੇ ਮੈਨੂੰ ਤੇਰੀਆਂ ਉਡੀਕਾਂ।
ਕਿਆ ਬਾਤ! ਕਿਆ ਬਾਤ ਹੈ, ਕਿਆ ਬਾਤ!
ਆ ਕੇ ਮੇਰੇ ਕੋਲ ਮੁੜ ਮੁੜ ਰੋਂਦਿਆਂ ਨੂੰ ਆ ਕੇ ਨਾ ਹਸਾਇਆ ਕਰ।
ਹੁਣ ਨਹੀਂ ਜਾਣਾ।
ਹੂੰ।
ਆ ਕੇ ਮੇਰੇ ਕੋਲ ਚੰਨਾ ਵੇ ਮੁੜ ਕੇ ਨਾ ਜਾਇਆ ਕਰ। ਰੋਂਦਿਆਂ ਨੂੰ ਆ ਕੇ ਨਾ ਹਸਾਇਆ ਕਰ।
ਕਿਆ ਬਾਤ!
ਜਿਉਣ ਨਹੀਂ ਓ ਦੇਣਾ ਇੱਥੇ ਸਾਡਿਆਂ ਸ਼ਰੀਕਾਂ, ਜਿਉਣ ਨਹੀਂ ਓ ਦੇਣਾ ਇੱਥੇ ਸਾਡਿਆਂ ਸ਼ਰੀਕਾਂ।
ਸ਼ਰੀਕਾ।
ਤੇਰੇ ਆਉਣ ਦੀਆਂ ਕਿੰਨੀ ਦੂਰ ਨੇ ਤਰੀਕਾਂ, ਸੋਹਣਿਆ ਵੇ
ਓਏ ਹੋਏ ਹੋਏ!
ਕੀ ਬਾਤ ਹੈ ਜੀ।
ਮੈਨੂੰ ਤੇਰੀਆਂ ਉਡੀਕਾਂ। ਦਰਦੀ ਸਾਹਿਬ,
ਹਾਂਜੀ ਹਾਂਜੀ ਜੀ।
ਅਸਾਂ ਪਾਣੀ ਭਰਿਆ ਖੂਹਾਂ ਦਾ,
ਪ੍ਰਧਾਨ ਜੀ, ਇੱਧਰ ਆਓ, ਆ ਜਾਓ ਮਾਤਾ ਜੀ, ਆ
ਕੋਈ ਨਹੀਂ, ਕੋਈ ਨਹੀਂ,
ਸਾਨੂੰ
ਜਾਓ।
ਨਹੀਂ, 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 ਬੈਠੋ ਤੁਸੀਂ।
ਮਾਹੀ ਨਾ
ਹਾਂਜੀ।
ਹੂੰ।
ਮਿਲਿਆ ਰੂਹਾਂ ਦਾ।
ਇਹਨਾਂ ਨੂੰ ਬਿਠਾ ਲਓ ਅੱਜ। ਅੱਗੋਂ।
ਸਭਾ ਦੇ ਮੁੱਖ ਮਹਿਮਾਨ ਸਾਡੇ ਚੀਫ ਗੈਸਟ ਆਦਰਸ਼ ਸੋਸ਼ਲ ਸੁਸਾਇਟੀ ਦੇ ਜ਼ਿਲ੍ਹਾ ਪ੍ਰਧਾਨ ਬਹਾਦਰ ਚੰਦ ਅਰੋੜਾ ਜੀ, ਪੰਜਾਬ ਸਾਹਿਤ ਸਭਾ ਦੇ ਮੁੱਖ ਸਲਾਹਕਾਰ ਅਰੋੜਾ ਸਾਹਿਬ ਨੂੰ ਅੱਜ ਪਹਿਲਾਂ ਵਧਾਈ ਦੇ ਪਾਤਰ ਹੈ, ਵਧਾਈ ਦਿੰਦੇ ਹਾਂ।
ਹੂੰ ਹੂੰ।
ਅੱਜ ਐਸਟਰਾ ਗਰੁੱਪ ਨੇ ਇਹਨਾਂ ਨੂੰ ਆਪਣੇ ਬੁਲਾ ਕੇ ਸਨਮਾਨ ਬਖਸ਼ਿਆ, ਮਾਣ ਬਖਸ਼ਿਆ ਤੇ ਆਪਣੀ ਇਸ ਮਹਿਫਲ ਦਾ ਚੀਫ ਗੈਸਟ ਬਣਾਇਆ। ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਮੈਂ ਸਾਡੇ ਪ੍ਰਧਾਨ ਜੀ ਨਾਲ ਸਾਰੀ ਸਭਾ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਅੱਜ ਦੀ ਮਹਿਫਲ ਵਿੱਚ ਸਾਡੇ ਪ੍ਰਧਾਨ ਜੀ ਦਰਸ਼ਨ ਦਰਦੀ ਸਾਹਿਬ, ਅਰੋੜਾ ਜੀ, ਬਾਜਵਾ ਪਰਦੇਸੀ ਸਾਹਿਬ, ਡਾਕਟਰ ਮਲਕੀਤ ਜੱਟੀ ਜੀ, ਪੂਨਮ ਬਾਲਾ ਜੀ, ਐਡਵੋਕੇਟ ਬੱਬੂ ਬਾਜਵਾ ਜੀ, ਸਾਡੇ ਨਾਲ ਸਾਡੇ ਦਰਸ਼ਨ ਜੀ ਤੇ ਨਵੇਂ ਸਾਥੀ ਜੁੜੇ ਹੋਏ ਸਾਡੇ ਨਾਲ ਬਾਈ ਜੀ,
ਬਹੁਤ।
ਸ਼ਰਮਾ।
ਤੇ ਸਭ ਦੇ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ। ਤੇ ਹੁਣ ਮੈਂ ਬੇਨਤੀ ਕਰਦਾ ਮੈਡਮ ਪੂਨਮ ਬਾਲਾ ਜੀ ਨੂੰ ਕਿ ਉਹ ਕੁਛ ਆਪਣੀ ਰਚਨਾ ਲੈ ਕੇ ਆਉਣ, ਸਾਡੇ ਨਾਲ ਸਾਂਝੀ ਕਰਨ। ਮੈਡਮ ਪੂਨਮ ਬਾਲਾ ਜੀ, ਪੂਨਮ ਬਾਲਾ ਜੀ, ਮੈਂ ਤੁਸੀਂ ਤਿਆਰ ਹੋ?
ਸਾਡੇ ਪ੍ਰਧਾਨ ਜੀ।
ਹਾਂ।
ਆਪਣੇ ਦਰਦੀ ਸਾਹਿਬ, ਬਹਾਦਰ ਜੀ, ਅਰੋੜਾ ਜੀ ਤੇ ਬਾਕੀ ਸਾਡੇ ਸਾਰੇ ਹੀ ਸਾਹਿਤਕਾਰ ਵਧੀਆ ਵਧੀਆ, ਸਾਡੇ ਮੈਡਮ ਜੀ, ਜਿੰਦੂ ਜੀ ਤੇ ਆਪਣੇ ਬਾਜਵਾ ਜੀ, ਸਾਡੇ ਵੀਰ ਜੀ ਸਾਰੇ ਹੀ ਨੇ ਆਏ ਹੋਏ, ਬਹੁਤ ਅੱਛੇ ਆਪਣੇ ਸ਼ਾਇਰ ਨੇ ਇਹ ਸਾਰੇ। ਸੋ ਹੁਕਮ ਹੋਇਆ ਹਾਜ਼ਰੀ ਲਈ। ਸੋ ਮੈਂ ਆਪਣਾ ਹੀ ਲਿਖਿਆ ਇੱਕ Song ਤੁਹਾਨੂੰ ਸੁਣਾਉਣੀ।
ਕਿਆ ਬਾਤ ਜੀ।
ਅਸਾਂ ਪਾਣੀ ਭਰਿਆ ਖੂਹਾਂ ਦਾ, ਸਾਨੂੰ ਮਾਹੀ ਨਾ ਮਿਲਿਆ ਰੂਹਾਂ ਦਾ।
ਹੂੰ
ਇੱਕ ਮਿੰਟ ਜੀ।
ਇਹ ਬਰਾਜਮਾਨ ਦੇ ਗੱਲਾਂ ਤਾਂ ਬਿਲਕੁਲ ਬਹੁਤ ਹੈਗੀ ਇਹਨਾਂ ਬਾਰੇ, ਕਿਉਂਕਿ ਪੰਜਾਬ ਸਹਿਤ ਸਭਾ ਦੇ ਇਹ ਸਲਾਹਕਾਰ ਨੇ, ਮੇਨ ਸਲਾਹਕਾਰ ਜੋ ਉੱਪਰ ਲਿਖਿਆ ਵੀ ਹੈਗਾ। ਬਾਕੀ ਦਸਾਂ ਪੰਦਰਾਂ ਦੇ ਇਹ ਪ੍ਰਧਾਨ ਆ, ਕਿਸੇ ਸੰਸਥਾ ਨਾਲ ਜੁੜੇ ਹੋਏ ਆ। ਇਹਨਾਂ ਦੇ ਉੱਦਾਂ ਕਹਿੰਦੇ ਹੁੰਦੇ ਰੱਬ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ। ਮੈਂ ਕਹਿੰਦਾ ਕਿ ਬਹਾਦਰ ਜੰਗ ਅਰੋੜਾ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ।
ਕਿਆ ਬਾਤ।
ਸਵੇਰੇ ਸੱਤ ਵਜੇ ਬੈਠ ਜਾਂਦੇ ਆ ਬਾਹਰ, ਜੇ ਕੋਈ ਵੀ ਆ ਗਿਆ, ਮੈਨੂੰ ਆਹ ਲੋੜ ਹੈਗੀ, ਭਾਵੁਕ ਹੋ ਜਾਂਦੇ। ਜਿੱਦਾਂ ਹੁਣ ਮੈਂ ਦੇਖਿਆ ਬੋਲਣ ਲੱਗੇ ਵੀ ਭਾਵੁਕ ਹੋ ਗਏ। ਜੇ ਕਿਸੇ ਨੇ ਆਪਣਾ ਕੋਈ ਦੁੱਖ ਰੋਇਆ ਨਾ, ਇਹ ਬਹੁਤ ਜਲਦੀ ਭਾਵੁਕ ਹੋ ਜਾਂਦੇ ਆ ਤੇ ਇਹਨਾਂ ਕੋਲ ਕੁਛ ਵੀ ਹੈ ਤਾਂ ਉਹਨਾਂ ਨੂੰ ਦੇ ਕੇ ਤੋਰਦੇ ਆ। ਬਾਕੀ ਆ ਪਰਦੇਸੀ ਜੀ ਬੈਠੇ ਹੈਗੇ ਆ, ਸਾਡੇ ਲਾਲ ਹੈਗੇ ਆ। ਇਹਨਾਂ ਬਾਰੇ ਅਹ, ਜੋ ਇਸ ਮਹਿਫਲ ਦੇ ਵਿੱਚ ਅੱਜ ਮੁੱਖ ਮਹਿਮਾਨ ਹੈ ਜੀ, ਇਹ ਮਹਿਫਲ ਦੀ ਆਨ ਮਾਨ ਸ਼ਾਨ ਹੈ ਜੀ, ਇਹ ਤਾਂ ਸਾਡੇ ਐਸਟੋ ਗਰੁੱਪ ਦੇ ਐਮ ਡੀ ਸਾਹਿਬ ਜਿੰਦ ਜਾਨ ਹੈ ਜੀ, ਤੁਸੀਂ ਮੇਰੇ ਲਈ ਭਗਵਾਨ ਹੈ।
ਕਿਆ ਬਾਤ ਹੈ।
ਅਸੀਂ ਦਿਲਦਾਰਾ ਤੈਨੂੰ ਦਸੀਏ ਕਿ ਅਸੀਂ ਦਿਲਦਾਰਾ, ਪੁੱਛ ਆਪਣੇ ਹੀ ਦਿਲੋਂ ਦਰ- ਦਿਲਦਾਰਾ ਤੈਨੂੰ ਅਸੀਂ ਕੀ ਦਸੀਏ, ਸਾਨੂੰ ਲੱਗਦਾ ਹੈ ਕਿੰਨਾ ਤੂੰ ਪਿਆਰਾ ਵੀ ਅਸੀਂ ਤੈਨੂੰ ਕੀ ਦਸੀਏ। ਤੋ ਬਾਕੀ ਮੈਂ ਉਹ ਜਿੱਦਾਂ ਹੁਣ ਬਸ ਮੁਕਾਣ ਲੱਗਾ ਮੈਂ ਆਪਣੀ ਗੱਲ, ਮੈਂ ਕਿ ਜੀ ਮੈਨੂੰ ਪਰ ਬਹਾਦਰ ਜੀ ਤੁਹਾਡਾ ਨਾਂ ਨਹੀਂ ਭੁੱਲਦਾ। ਕਾਹਦੇ ਗਮ ਲੈ ਕੇ ਉਹ ਖੁਸ਼ੀਆਂ ਦੇਣ ਵਾਲਿਆ, ਖਬਰੇ ਤਾਂ ਨਹੀਂ ਭੁੱਲਦਾ। ਇੱਕ ਲਫ਼ਜ਼ ਤਾਂ ਹੋਰ ਦੂਜੇ ਪਾਸੇ ਆ, ਸ਼ਾਇਦ ਆਦਤ ਪੈ ਗਈ ਭੁੱਲਣ ਦੀ ਪਰ ਤੇਰਾ ਨਾਂ ਨਹੀਂ ਭੁੱਲਦਾ। ਮੈਂ ਉਹਦਾ ਨਾਂ ਨਹੀਂ ਲੈਣਾ। ਸ਼ਾਇਦ ਆਦਤ ਪੈ ਗਈ ਭੁੱਲਣ ਦੀ ਪਰ ਤੇਰਾ ਨਾਂ ਨਹੀਂ ਭੁੱਲ- ਭੁੱਲਦਾ, ਉਹ ਗਮ ਦੇ ਕੇ ਖੁਸ਼ੀਆਂ ਖੋਹਣ ਵਾਲਿਆ ਖਰੇ ਤਾਂ ਨਹੀਂ ਭੁੱਲਦਾ।
ਕਿਆ ਬਾਤ।
ਵਾਹ ਜੀ ਵਾਹ।
ਗਮ ਦੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।